ਸੋ ਸਾਡੇ ਵਲੌਗ ਦੇ ਨਾਲ ਇੱਦਾਂ ਬਣੇ ਰਹੀਓ ਤੇ ਸਾਡਾ ਵਲੌਗ ਡੇਲੀ ਰੂਟੀਨ ਤੇ ਆ ਰਿਹਾ। ਸੋ ਸਾਨੂੰ ਪਲੀਜ਼ ਤੁਸੀਂ ਇੱਦਾਂ ਪਿਆਰ ਦਿਵੋ।
ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸੈੱਟ ਹੋਵੋਗੇ, ਠੀਕ ਹੋਵੋਗੇ। ਯਾਰ ਵੀਡੀਓ ਨਾ ਤਾਂ ਘੱਟ ਪਾਉਣ ਲੱਗ ਗਏ ਹਜੇ ਨਾ, ਥੋੜ੍ਹਾ ਜਿਹਾ ਐਲਗੋਰਿਦਮ ਜਿਹੜਾ ਹੁੰਦਾ YouTube ਦਾ, ਉਹ ਹੌਲੀ ਹੌਲੀ ਆਪਾਂ ਕਰ ਰਹੇ ਹਾਂ। ਅਤੇ ਮੈਂ ਸੋਚਿਆ ਡੇਲੀ 'ਤੇ ਹੈ ਨਾ ਵੀ ਇੱਕ ਦਿਨ ਛੱਡ ਕੇ ਪਾਇਆ ਕਰੀਏ, ਸ਼ਾਇਦ ਕੁਛ ਫਰਕ ਪਵੇ। ਹੌਲੀ ਹੌਲੀ ਚਲੋ ਪੈਂਦਾ ਫਰਕ ਚੀਜ਼ ਦਾ ਜੋ ਵੀ ਹੈ। ਅਤੇ ਹੁਣ ਆਪਣੇ ਚੱਲੀ ਜਾਂਦੀ ਆ ਸੁਰਖੀਆਂ 'ਚ ਰੁਪਿੰਦਰ ਸੁਨੇਹਾ ਕਿੰਮੀ ਤਿੰਨ। ਰੁਪਿੰਦਰ ਨੇ ਕੀ ਕਰਿਆ? ਆਪਦੇ ਘਰ ਵਾਲੇ ਦੀ ਹੱਤਿਆ ਕਰਾਤੀ, ਹੱਤਿਆ ਕਰਾਤੀ, ਮੌਤ ਕਰਾਤੀ ਜਾਂ ਕਤਲ ਕਰਾਤਾ, ਕੁਛ ਵੀ ਲਾ ਲਓ ਹੈ ਨਾ। ਘਰੇ ਆਸ਼ਕ ਨੂੰ ਸੱਦਿਆ, ਉਹ ਕਿਤੇ ਉੱਠ ਖੜ੍ਹਿਆ, ਪਹਿਲਾਂ ਉਹਨੂੰ ਗੋਲੀਆਂ ਗਾਲੀਆਂ ਦਿੱਤੀਆਂ, ਟੀਕੇ ਟੂਕੇ ਪਤਾ ਨਹੀਂ ਉਹਦੇ ਲਾਏ ਸੀਗੇ, ਟੀਕੇ ਨਹੀਂ ਲਾਏ, ਟੀਕੇ ਸੱਚ ਮੌਕੇ 'ਤੇ ਲਾਏ ਜਦੋਂ ਉਹਨੂੰ ਪਤਾ ਲੱਗ ਗਿਆ ਉੱਠ ਖੜ੍ਹਿਆ ਨਾ ਵੀ ਉਹੋ ਜਿਹੀ ਹਾਲਤ 'ਚ ਸੀਗੇ ਦੋਵੇਂ ਨੰਗ ਤੜੰਗੇ, ਉਹਨੇ ਫੜ ਲਏ ਉੱਤੋਂ। ਉਹਨੇ ਜਦੋਂ ਫੜੇ, ਉਹਨੇ ਰੌਲਾ ਪਾਉਣਾ ਸੀ, ਇਹਨਾਂ ਨੇ ਫੜਿਆ ਟੀਕਾ ਟੂਕਾ ਕਹਿੰਦੇ ਸੀਗਾ ਇਹਨਾਂ ਕੋਲ, ਪਹਿਲੇ ਪਲੈਨਿੰਗ ਬਹੁਤ ਚਿਰ ਦੀ ਚੱਲੀ ਜਾਂਦੀ ਸੀ, ਬਾਹਰ ਗਈ ਸੀ ਚ ਉੱਥੋਂ ਇਹ ਸਿੱਖੀ ਚਵਲਾਂ ਮਾਰਨੀਆਂ। ਚਵਲਾਂ ਮਾਰਦੀ ਮਾਰਦੀ ਇੰਡੀਆ ਆ ਗਈ, ਡਿਪੋਰਟ ਡਿਪਾਰਟ ਹੋ ਕੇ, ਅਤੇ ਇੱਥੇ ਵੀ ਨਹੀਂ ਹਟੀ, ਇੱਥੇ ਵੀ ਉਹੀ ਲੱਛਣ। ਚਲੋ ਬੰਦਾ ਭਗਤ ਸੀਗਾ ਹੈ ਨਾ, ਉਹਨੇ ਇਗਨੋਰ ਕਰਿਆ ਇਹਨਾਂ ਚੀਜ਼ਾਂ ਨੂੰ, ਕੰਮ ਕਰਦਾ ਸੀਗਾ, ਡਿਊਟੀ ਸੀਗੀ, ਜਾਂਦਾ ਸੀ ਆਉਂਦਾ ਸੀਗਾ ਹੈ ਨਾ। ਪਰ ਇਹ ਮਗਰੋਂ ਚਵਲ ਮਾਰਦੀ ਸੀ, ਚਵਲਾਂ ਬੁਟੀਕ 'ਤੇ, ਕਦੇ ਕਿਵੇਂ ਕਦੇ ਕਿਵੇਂ ਕਦੇ ਕਿਵੇਂ। ਉਹ ਹੁਣ ਉਹਦੀ ਹੱਤਿਆ 'ਚ ਇਹ ਤਾਂ ਮੌਕੇ 'ਤੇ ਉਦੋਂ ਫੜ ਲਈ ਉਹਨਾਂ ਨੇ, ਆਸ਼ਕ ਫਰਾਰ ਸੀ, ਉਹਨੇ ਸਰੈਂਡਰ ਕਰਤਾ, ਉਹਦੇ 'ਚ ਇੱਕ ਜਣਾ ਹੋਰ ਨਿਕਲਿਆ। ਇਹ ਤਿੰਨ ਜਣੇ ਸੀਗੇ ਜਿਨ੍ਹਾਂ ਨੇ ਉਹਦਾ ਕਤਲ ਕਰਿਆ। ਇਹ ਪਲੈਨਿੰਗ ਬਹੁਤ ਲੰਮੇ ਸਮੇਂ ਦੀ ਚੱਲ ਰਹੀ ਸੀ। ਅਤੇ ਪਹਿਲਾਂ ਬਿਹਾਰ 'ਚ ਸੌਂਦੇ ਹੁੰਦੇ ਸੀ, ਯੂਪੀ 'ਚ ਸੌਂਦੇ ਹੁੰਦੇ ਸੀ ਹੈ ਨਾ, ਬਾਹਰ ਵੀ ਕਿਸੇ ਨੇ ਵੱਢ ਕੇ ਡਰੰਮ 'ਚ ਪਾ ਤਾ, ਕਿਸੇ ਨੇ ਵੱਢ ਕੇ ਸੀਮੈਂਟ ਦੀ ਬੋਰੀ 'ਚ ਪਾ ਤਾ, ਬੱਜਰੀ 'ਚ ਪਾ ਤਾ, ਸੀਮੈਂਟ 'ਚ ਚਿਣਤਾ। ਅਤੇ ਇਹ ਜੱਗੋਂ ਤੇਰ੍ਹਵੀਂ ਆਪਣੇ ਪੰਜਾਬ 'ਚ ਵੀ ਹੋਣ ਲੱਗ ਗਈ। ਜ਼ਿਲ੍ਹਾ ਫਰੀਦਕੋਟ ਸੁੱਖਣ ਵਾਲੇ ਰੁਪਿੰਦਰ ਨੇ ਵੀ ਉਹ ਕਾਂਡ ਕਰਤਾ। ਉਹ ਜਿਹੜਾ ਗਰੀਬ ਨਾ ਦਾ ਲੱਲਾ ਨਾ ਖੱਖਾ, ਤੂੰ ਸਿੱਧਾ ਕਹਿ ਦੇ ਤਲਾਕ ਲੈ ਲਾ ਹੈ ਨਾ। ਪਰ ਰੌਲਾ ਸੀਗਾ ਸਾਰਾ ਪ੍ਰੋਪਰਟੀ ਦਾ। ਇਹਨਾਂ ਨੇ ਸਕੀਮ ਸਕੂਮ ਬਣਾਈ, ਖਾਸੇ ਚਿਰ ਦੀ ਸੀਗੀ, ਮਿਲਦੇ ਮੁਲਦੇ ਸੀਗੇ ਇੱਕ ਦੂਜੇ ਨੂੰ, ਜਾਂਦੇ ਸੀ ਆਉਂਦੇ ਸੀ, ਚੱਕਦੀ ਸੀ ਸਕੋਰਪੀਓ ਇੱਧਰ ਨੂੰ, ਚੱਕਦੀ ਸਕੋਰਪੀਓ ਉੱਧਰ ਨੂੰ। ਸ਼ੋਰ ਮਾਰਤਾ। ਇਹਨੂੰ ਇਹਨੂੰ ਡੀਕੀ ਕਾਹਤੇ ਜਾਂਦੇ, ਇਹਨੂੰ ਫਾਂਸੀ ਚਾੜੋ। ਮੰਨੀ ਜਾਂਦੀ ਉਹ ਸਾਰਾ ਕੁਝ ਵੀ ਮੈਂ ਕਤਲ ਕਰਿਆ, ਇਹਨੂੰ ਤੁੰਨੋ ਇਹਨੂੰ ਚੰਗੀ ਥਾਂ 'ਤੇ, ਇਹਨੂੰ ਪਤਾ ਲੱਗੇ। ਚਲੋ ਹੂੰ ਉਹਦਾ ਮਾਂ ਪਿਓ ਯਾਰ ਇਹ ਵੇਖਿਆ ਨਹੀਂ ਜਾਂਦਾ, ਰੋਈ ਜਾਂਦਾ ਬੁੱਕ ਬੁੱਕ ਕੇ। ਉਹ ਮੋਏ ਦੇ ਵਿਚਾਰੇ ਦੇ ਉਹ ਮੂੰਹ ਚੁੰਮੀ ਜਾਂਦਾ ਵੀ ਸਾਡਾ ਇੱਕੋ ਇੱਕ ਸ਼ੋਰ ਸੀਗਾ, ਡੈਣ ਨੇ ਮਾਰਤਾ। ਇਹਨਾਂ ਦੀ ਪਤਾ ਨਹੀਂ ਕੀ ਇਹੋ ਜਿਹਾ ਇਹਨਾਂ ਨੂੰ ਕਾਮ ਚੜ੍ਹਦਾ, ਕੀ ਇਹਨਾਂ ਨੂੰ ਇਹੋ ਜਿਹਾ ਹੁੰਦਾ ਵੀ ਆਪਦੀ ਸੁਰਤ ਬੁਰਤ ਹੀ ਭੁੱਲ ਜਾਂਦੇ, ਅਕਲ 'ਤੇ ਪਰਦਾ ਪੈ ਜਾਂਦਾ ਇਹਨਾਂ ਦੇ। ਕਿੱਡਾ ਪਲੈਨ ਕੀਤਾ ਹੈ ਨਾ ਵੀ ਮਾਰ ਦਿੰਦੇ ਹਾਂ, ਉਹ ਤੋਂ ਬਾਅਦ ਪ੍ਰਾਪਰਟੀ ਆਪਣੀ ਹੈ, ਮਾਂ ਪਿਓ ਜਿਹੜਾ ਬਾਹਰ ਬੂਰ ਰਹਿੰਦਾ, ਭੈਣ ਵੀ ਬਾਹਰ ਰਹਿੰਦੀ ਆ, ਅਤੇ ਸਾਰਾ ਕੁਛ ਆਪਣਾ ਕਰ ਲਓ। ਘਿਓ ਨੂੰ ਭਾਂਡਾ ਲੈ ਲਾ ਪ੍ਰਾਪਰਟੀਆਂ। ਵਧੀਆ ਚੰਗੀ ਭਲੀ ਲਾਈਫ ਜਿਉਂਦੀ ਸੀਗੀ, ਸਕੋਰਪੀਓ 'ਤੇ ਜਾਂਦੀ ਸੀ ਮੈਡਮ, ਬੁਟੀਕ ਖੋਲ੍ਹਿਆ ਸੀਗਾ, ਲਿਸ਼ਕਾਰਾ ਲਾਉਂਦੀ ਸੀ, ਕਦੇ ਸੁਰਖੀ ਕਦੇ ਬਿੰਦੀ ਲਾ ਕੇ ਵਿਖਾਉਂਦੀ ਸੀਗੀ।
ਵੜ ਗਿਆ ਸਾਰਾ ਭਾਂਡੇ 'ਚ। ਕਰ ਲਓ ਆਸ਼ਕੀਆਂ ਜੱਦੇ ਆਸ਼ਕੀਆਂ ਦੇ ਇਹ ਤੰਨੂ ਇਹਨੂੰ ਜੇਲ੍ਹ 'ਚ ਤਾਂ ਕਰੋ ਕੀ ਇਹਨੇ, ਇਹਨੂੰ ਵੇਂਹਦੇ ਕੀ ਇਹਦੇ ਵੱਲ ਪੁਲਿਸ ਵਾਲੇ। ਇੱਕ ਦਿਮਾਗ 'ਚ ਮੇਰੇ ਗੱਲ ਆਈ, ਬੰਦਾ ਭਾਈ ਅੰਮ੍ਰਿਤਪਾਲ ਸਿੰਘ ਜਮਾਂ ਸਹੀ ਸੀਗਾ, ਉਹਨੇ ਬਿਲਕੁਲ ਸਹੀ ਕੰਮ ਕਰਿਆ ਉਹ ਵਾਲਾ। ਉਹਨੂੰ ਪਤਾ ਸੀ ਵੀ ਇਹੋ ਜਿਹੀਆਂ ਬਦਨਸਲਾਂ, ਇਹੋ ਜਿਹੀਆਂ ਚਵਲਾਂ ਹਟਣਗੀ ਨਹੀਂ ਹਟ ਰਹੀਆਂ ਜੇ ਕੋਈ ਨਾ ਸਟੈਪ ਲਿਆ। ਉਹਨੇ ਸਟੈਪ ਲਿਆ, ਉਲਟਾ ਸਾਰੀ ਪਬਲਿਕ ਉਹਦੇ ਬਲੇਮ ਹੋ ਗਈ ਵੀ ਉਹਨੂੰ ਸਮਝਾਉਂਦੇ ਇਹਨੂੰ ਕ- ਉਹਨੂੰ ਕੀ ਪਤਾ ਕਿੰਨੇ ਵਾਰੀ ਸਮਝਾਇਆ ਹੋਣਾ। ਅਜੇ ਤੱਕ ਬੰਦੇ ਕਹੀ ਜਾਂਦੇ ਵੀ ਤੂੰ ਗੰਦ ਨਾ ਪਾ, ਅਸੀਂ ਤੈਨੂੰ ਪੈਸੇ ਦਿੰਦੇ ਜਿੰਨੇ ਤੂੰ ਕਮਾਉਂਦੀ। ਪਰ ਨਹੀਂ, ਫੇਮ ਸਾਲਾ ਇੱਥੇ ਚੜ੍ਹ ਜਾਂਦਾ ਇਹਨਾਂ ਦੇ, ਇਹ ਭੁੱਲ ਜਾਂਦੀਆਂ ਆਪਦਾ ਆਪਾ ਵੀ ਅਸੀਂ ਕੀ ਹੈਗੀਆਂ ਕੀ। ਇਹਨਾਂ ਨੂੰ ਵੇਖੋ ਨਾ, ਇਹਨਾਂ ਨੂੰ ਠੋਕ ਦਿਓ, ਕਰ ਦਿਓ, ਜੇ ਫਾਂਸੀ ਦੇਣੀ ਫਾਂਸੀ ਦੇ ਦਿਓ, ਕਤਲ ਕਰਨਾ ਇਹਨਾਂ ਦਾ ਕਤਲ ਕਰ ਦਿਓ, ਮਾਂ ਪਿਓ ਨੂੰ ਉਹਨਾਂ ਦੇ ਇਨਸਾਫ ਮਿਲ ਜੂਗਾ। ਭਾਈ ਅੰਮ੍ਰਿਤਪਾਲ ਸਿੰਘ ਇਸ ਗੱਲੋਂ ਸੱਚਾ ਸੀਗਾ, ਉਹਨੇ ਤਾਂ ਸਟੈਪ ਚੱਕਿਆ ਵੀ ਇਹੋ ਜਿਹੀਆਂ ਬਾਦਲਾਂ ਉਦੋਂ ਰੁਕ ਵੀ ਗਏ ਸੀ ਜਦੋਂ ਉਹਦੇ ਵਾਲਾ ਕਮਲ ਵਾਲਾ ਕਾਂਡ ਹੋਇਆ ਸੀਗਾ, ਸਾਰੇ ਰੁਕ ਗਏ ਸੀਗੇ, ਹਟ ਗਏ ਸੀ ਚਵਲਾਂ ਮਾਰਨੋਂ। ਪਰ ਜੋ ਉਲਟਾ ਜਦੋਂ ਉਹਨਾਂ ਨੂੰ ਸਿਕਿਉਰਟੀਆਂ ਮਿਲ ਗਈਆਂ, ਇਹ ਖੁੱਲ੍ਹੇ ਹੋ ਗਏ, ਆਪੇ ਆਪ ਖੋ ਬੈਠੇ। ਇਹਨਾਂ ਦੀਆਂ ਇੰਨੀਆਂ ਹੈ ਨਹੀਂ ਜਿੰਨੇ ਛਣਕ ਜਾਂਦੇ ਭਾਂਡਾ ਖਾਲੀ ਕਹਿੰਦੇ ਨਾ, ਉਹ ਹਿਸਾਬ ਇਹਨਾਂ ਦਾ। ਅਤੇ ਹੁਣ ਕੀ ਹੋਈ ਜਾਂਦਾ, ਸੋਸ਼ਲ ਮੀਡੀਆ ਖੋਲ੍ਹ ਲਓ, ਪੰਜਾਬ 'ਚੋਂ ਕਦੇ ਸੁੱਖ ਦੀ ਖਬਰ ਆਉਂਦੀ ਨਹੀਂ। ਆਹ ਹੁਣ ਜਿਹੜੇ ਲਾਰੈਂਸ ਆ, ਗੋਲਡੀ ਆ, ਇਹ ਆਪਸ 'ਚ ਲੜੀ ਜਾਂਦੇ ਆ, ਆਪਸ 'ਚ ਇੱਕ ਦੂਜੇ ਦੇ ਬੰਦੇ ਮਾਰੀ ਜਾਂਦੇ ਆ, ਹੈਂ। ਅਤੇ ਇਹਨਾਂ ਨੇ ਉਹ ਮੂਸੇ ਵਾਲੇ ਦਾ ਕਤਲ ਕਰਿਆ ਸੀਗਾ ਹੈ ਨਾ, ਸਾਰੀ ਪਲੈਨਿੰਗ ਪਲੂਨਿੰਗ ਲਾ ਕੇ ਵਿੱਚੇ ਚਲੋ ਕੋਈ ਰਲਿਆ ਹੋਣਾ, ਸਰਕਾਰੀ ਅਹੁਦੇ ਵੀ ਰਲੇ ਸੀਗੇ, ਐਂ ਤਾਂ ਇੰਨਾ ਅਸਲਾ ਕਿਵੇਂ ਆ ਸਕਦਾ। ਅਤੇ ਉਹ ਉਹ ਹੁਣ ਆਪਸ 'ਚ ਲੜੀ ਜਾਂਦੇ ਆ, ਇੱਕ ਦੂਜੇ ਨੂੰ ਧਮਕੀਆਂ ਦੇਈ ਜਾਂਦੇ ਆ। ਉਹ ਬ- ਉਹ ਕਿਤੇ ਬੈਠਾ, ਉਹ ਕਿਤੇ ਬੈਠਾ, ਸੰਨ ਵਿਚਾਲੇ ਕੌਣ ਮਰੀ ਜਾਂਦਾ? ਜਿਹੜੇ ਮਗਰ ਚੇਲੇ ਹੁੰਦੇ ਆ, ਉਹ ਇੱਕ ਦੂਜੇ ਨੂੰ ਮਾਰੀ ਜਾਂਦੇ ਆ। ਉਵੇਂ ਹਾਲ ਇਹਨਾਂ ਦਾ। ਇਹ ਇਹਨਾਂ ਦਾ ਇਹਨਾਂ ਕਰਕੇ ਹੋਰ ਚਾਰ ਨਸਲਾਂ ਹੋਰ ਬਦ ਨਸਲਾਂ ਹੋ ਜਾਂਦੀਆਂ ਇਹਨਾਂ ਨੂੰ ਵੇਖ ਵੇਖ ਕੇ। ਤੇ ਉਹਨਾਂ ਨੂੰ ਐਂ ਲੱਗਦਾ ਬੜੇ ਮਜ਼ੇ 'ਚ ਇਹ ਤਾਂ ਯਾਰ, ਬਹੁਤ ਇੰਜੋਇਮੈਂਟ ਕਰ ਰਹੀਆਂ, ਅਸੀਂ ਵੀ ਸਾਡੀ ਲਾਈਫ ਵੀ ਇਹੋ ਜਿਹੀ ਹੋਵੇ, ਅਸੀਂ ਵੀ ਇਹਨਾਂ ਵਰਗੀ ਕਰੀਏ। ਕਿਉਂ ਸੁਨੇਹਾ ਜੀ? ਫਿਰ ਭਾਈ ਆ ਦੱਸ ਸੁਨੇਹਾ ਜੀ। ਤੇ ਸੁਨੇਹਾ ਨੇ ਕਿੰਮੀ ਦਾ ਡਿਵੋਰਸ ਕਰਾਤਾ। ਉਹ ਪਵਨ ਤੇ ਕਿੰਮੀ ਆਪਸ 'ਚ ਕਹਿੰਦੇ ਵੀ ਸਾਡਾ ਜਿੰਨੇ ਨਹੀਂ ਵੀ ਵਧੀਆ ਨਹੀਂ ਵੀ ਹੁਣ ਸਾਨੂੰ ਇੱਦਾਂ ਜਿਉਣ ਦਿਓ ਅਤੇ ਸਾਡਾ ਹੱਥ ਜੋੜ ਕੇ ਤਾਂ, ਕਿਉਂਕਿ ਉਹ ਉਹਦੇ ਚੱਠੇ ਖੁੱਲ੍ਹ ਗਏ, ਉੱਧਰੋਂ ਉਹਦੇ ਖੁੱਲ੍ਹ ਗਏ, ਦੋਵੇਂ ਇੱਕ ਦੂਜੇ ਦੇ ਕਾਣੇ ਆ। ਹੁਣ ਪਤਾ ਲੱਗ ਗਿਆ ਵੀ ਇੱਦੋਂ ਅੱਗੇ ਨਹੀਂ ਨਿਭਣੀ, ਡਿਵੋਰਸ ਲਾਸਟ ਆਪਸ਼ਨ ਹੋ ਗਿਆ। ਹੁਣ ਸਾਰਿਆਂ ਨੂੰ ਬੇਨਤੀ ਹੈ ਵੀ ਹਟ ਜਾਓ, ਕਿਉਂ ਇਹਨਾਂ ਦਾ ਉਹ ਕਰਾਉਣਾ। ਪਰ ਇੱਕ ਗੱਲ ਆ, ਚੰਗਾ ਰਹਿ ਗਿਆ ਪਵਨ, ਜੇ ਕਿਤੇ ਇਹ ਵੀ ਇਹ ਵੀ ਇੱਥੇ ਹੁੰਦਾ ਨਾ ਅਤੇ ਇਹਦੀ ਵੀ ਕਿਤੇ ਖਬਰ ਆਈ ਸੁੱਖ ਦੀ ਨਹੀਂ ਆਉਣੀ ਸੀ ਇਹਦੇ ਵੱਲੋਂ। ਕਿੰਮੀ ਕਿੰਮੀ ਫੜੀ ਗਿਆ ਤੇ ਅਸ਼ਕ ਨਾਲ ਇਹਦੀ ਵੀ ਐਂ ਖਬਰ ਆਉਣੀ ਸੀਗੀ। ਇਹਦਾ ਵੀ ਮੁੰਡਾ ਲੱਗਿਆ ਹੋਣਾ ਸੀ ਉਹਨੂੰ, ਬਚ ਗਿਆ ਇਹ ਤਾਂ, ਸ਼ੁਕਰ ਕਰੋ ਚੰਗਾ ਰਹਿ ਗਿਆ, ਡਿਵੋਰਸ ਡਿਵੂਸ ਲੈ ਗਿਆ, ਨਹੀਂ ਤਾਂ ਇਹਦਾ ਵੀ ਕੰਮ ਹੋਇਆ ਲੈ। ਕਿਉਂ ਸੁਨੇਹਾ ਜੀ, ਸੁਨੇਹਾ ਤੁਸੀਂ ਦੂਜਾ ਵਿਆਹ ਕਰਾਉਂਗੇ? ਹਾਂ ਕਰਾਉਂਗੀ ਕਹਿੰਦੀ, ਹਜੇ ਰੁਕੋ, ਕਹਿੰਦੀ ਵੇਟ ਕਰੋ, ਵਿਆਹ ਕਰਾਉਂਗੀ। ਤੇ ਤੁਹਾਡਾ ਕੋਈ ਹੋਵੇ ਜੀ ਡ੍ਰੀਮ ਬੋਏ? ਹਾਂ ਹੈਗਾ ਹੈਗਾ। ਇਹ ਬੜੀ ਕੁੱਤੀ ਆ, ਇਹ ਕਿਸੇ ਨੇ ਦਾਤੀ। ਇਹਨੇ ਵੇਖ ਲਓ ਸਾਲ ਪ੍ਰੂਫ ਸਾਂਭ ਕੇ ਰੱਖੇ, ਸਿਆਲ ਬਾਅਦ ਇੱਕ ਸਾਲ ਬਾਅਦ ਮਤਲਬ ਫਿਰ ਉਹਨੇ ਚੱਕ ਕੇ ਨਾਲ ਦੀ ਨਾਲ ਠੋਕ ਤੇ। ਨਹੀਂ ਤਾਂ ਆਪਣੇ ਵਰਗਾ ਦਾ ਕਿੱਥੇ ਸਾਂਭਦਾ ਇੰਨਾ। ਆਇਆ ਸਾਰਾ ਵਧੀਆ ਚੱਲੀ ਜਾਂਦਾ ਸੀ, ਸਾਰਿਆਂ ਦਾ ਸਿਸਟਮ ਆਲ ਗੁੱਡ ਸੀਗਾ। ਨਰੂਲੇ ਨੇ ਇਹਨਾਂ ਨੇ ਚਾਏ ਤੇ ਚੁਗਲੀ ਤੇ ਸੁਨੇਹਾ ਸੱਦੀ, ਸੁਨੇਹਾ ਉਹ ਤੋਂ ਬਾਅਦ ਹਾਈਲਾਈਟ ਹੋ ਗਈ। ਹਾਈਲਾਈਟ ਹੋਈ, ਉਹ ਜਿਹੜੇ ਇਹਨਾਂ ਦੇ ਪੁਰਾਣੇ ਫਰੈਸ਼ੀ ਫਰੂਸ਼ੀ ਨਾਲ ਗੱਲਾਂ ਬਾਤਾਂ ਕਰੀਆਂ ਨੇ ਉਦੋਂ, ਉਹ ਚੀਜ਼ਾਂ ਹਾਈਲਾਈਟ ਨਹੀਂ ਹੋਈਆਂ ਉਦੋਂ ਜਿੰਨੀਆਂ ਹੁਣ ਹੋ ਗਈਆਂ ਕਿੰਮੀ ਦੀਆਂ। ਸਾਰਾ ਸੋਲ ਆਊਟ ਹੋ ਗਿਆ। ਉਹਨੇ ਫਿਰ ਬਈ ਹੁਣ ਇਹਨੇ ਸੁਨੇਹਾ ਹਾਈਲਾਈਟ ਹੋ ਗਈ, ਇਹਦੀ ਬਦਨਾਮੀ ਹੁੰਦੀ ਵੇਖ ਇਹਨੇ ਗਾਂਹ ਅਗਲੀ ਦੀ ਕਰਨੀ ਲੱਗ ਕਰਨ ਲੱਗ ਗਈ। ਉਲਟਾ ਕਹਿੰਦੀ ਮੈਂ ਚੁੱਪ ਰਹੀ, ਮੈਂ ਐਂ ਕਰਿਆ, ਤੂੰ ਯੋ ਕਰ। ਤੂੰ ਆਪਦੇ ਆਪ ਨੂੰ ਚੁੱਪ ਰਹੀ ਆ, ਉਹਦੇ ਕਰਕੇ ਨਹੀਂ ਚੁੱਪ ਰਹੀ ਵੀ ਤੂੰ ਕਿਤੇ ਕਵੇਂ ਮੈਂ ਕਿੰਮੀ ਨੂੰ ਸੇਫ ਕਰਦੀ ਸੀ ਤੇ ਮੈਂ ਕਿੰਮੀ ਦੀ ਕੋਈ ਗੱਲ ਨਹੀਂ ਦੱਸੀ। ਤੂੰ ਸਾਰੀ ਕਿੰਮੀ ਦੀ ਗੜਤੀ ਫੜ ਕੇ। ਤੇਰੇ ਵਰਗੀਆਂ ਵੇਖ ਕੇ ਦੋ ਚਾਰ ਹੋਰ ਉਹ ਕਰਦੀਆਂ। ਇਹ ਜਿਹੜੇ ਹੁਣ ਨਵੇਂ ਬਲੌਗਰ ਜੇ ਬਣੇ ਆ, ਡੇਲੀ ਹਮ ਜਾ ਰਹੇ ਹੈਂ, ਆਪ ਜੁੜ ਗਏ ਹਮਾਰੇ ਅਨਦਰ ਵਲੌਗ ਕੇ ਸਾਥ, ਪਤਾ ਲੱਗ ਹੀ ਗਿਆ ਨਾ, ਉਹ ਹਿਸਾਬ ਹੈ ਇਹਨਾਂ ਦਾ। ਫਿਰ ਇਹ ਕਹਿੰਦੀਆਂ ਅਸੀਂ ਕੀ ਕੀਤਾ। ਆਹ ਚੱਕਰ ਕਿੰਮੀ। ਸੁਨੇਹਾ ਜੀ, ਤੁਸੀਂ ਕਿਉਂ ਨਹੀਂ ਸਮਝਦੇ ਮੇਰੀ ਗੱਲ ਨੂੰ? ਮੈਂ ਤੁਹਾਨੂੰ ਬਹੁਤ ਸਮਝਾਇਆ, ਤੁਸੀਂ ਸਮਝ ਨਹੀਂ ਰਹੇ। ਨਰੂਲੇ ਪਾਪੇ ਨੇ ਕਰਕੇ ਚਾਏ ਤੇ ਚੁਗਲੀ ਪੋਡਕਾਸਟ 'ਚ ਆਪ ਦਾ ਪਾਸੇ ਹੋ ਗਿਆ, ਉਹ ਤੋਂ ਬਾਅਦ ਆਪ ਸਫਾਈਆਂ ਦਿੰਦਾ ਫਿਰ ਮੈਂ। ਹੁਣ ਤੂੰ ਨਰੂਲੇ ਇੱਕ ਪੋਡਕਾਸਟ ਹੋਰ ਕਰ, ਨਰੂਲਾ ਅੰਕਲ ਇਹਨਾਂ ਦਾ, ਨਰੂਲਾ ਪਾਪਾ, ਉਹਦੇ 'ਚ ਕਹਿ ਜਿਹੜਾ ਕਸੂਰ ਆ ਸਾਰਾ ਸਿੰਮੀ ਦਾ, ਸੁਨੇਹਾ ਦਾ, ਮੇਰਾ ਵਿੱਚ ਕੁਛ ਲੈਣਾ ਦੇਣਾ ਨਹੀਂ। हम तो सिर्फ बातें करते हैं, चाय के साथ चुगली करते हैं, हमारा तो कोई लेना देना नहीं है। आप अपना साइड का पक्ष एक और रखें ताकि ਸਿੰਮੀ ਬਹਿ ਜੇ, ਸੁਨੇਹਾ ਬਹਿ ਜੇ। ਇਹ ਨਹੀਂ ਹਟਦੀਆਂ ਪੰਗੇ ਲੈਣੋਂ, ਕੀ ਕਰਕੇ ਹੁਣ ਜੇ ਕੋਈ ਕੱਲ੍ਹ ਨੂੰ ਮਰਦਾ ਪਵਨ ਕਿੰਮੀ ਚੋਂ, ਜ਼ਿੰਮੇਵਾਰ ਤੁਸੀਂ ਹੋ ਵੀ, ਸਿੱਧੀ ਉਂਗਲ ਤੁਹਾਡੇ ਤੇ ਆਉਣੀ ਐ ਕਰਕੇ।
ਦਾ ਐਂਗਲ ਮੌਜਾਂ ਉਧਰ ਗਾਈਆਂ ਆ, ਉਹਨਾਂ ਦੀਆਂ ਪਾਥੀਆਂ ਬੀਜਣੀਆਂ ਵੇਚਣੀਆਂ ਆਪਾਂ ਇਹਨੂੰ ਤਿੱਖੀ ਏਦਾਂ।
ਮੈਂ ਮੂੰਹ ਤੇ ਮਾਰੂ। ਇੰਗਲੈਂਡ ਦੀ ਕੁੜੀ ਪਾ।
ਗੋਪੀ ਇਹ ਪਤਾ ਨਹੀਂ ਕਿਹੜੀ ਉਹ ਜਿਹੜੀ ਬੁੱਕ ਹੁੰਦੀ ਜੈਨਸ ਬੁੱਕ ਕਿ ਜੀਨੀਅਸ ਬੁੱਕ, ਇਹ ਪਤਾ ਨਹੀਂ ਉਹਦੇ 'ਚ ਨਾਂ ਲਿਖਾਉਣਾ ਚਾਹੁੰਦਾ ਆਪਦੀ ਘਰ ਵਾਲੀ ਦਾ। ਉਹਨੂੰ ਕਦੇ ਕਹੂਗਾ ਪਾਥੀਆਂ ਪੱਥ, ਕਦੇ ਪਾਥੀਆਂ ਪਤਾਉਂਦਾ ਚੜ੍ਹਾ ਕੇ ਗਲਵਸ, ਕਦੇ ਪੱਠਿਆਂ 'ਚ ਲਈ ਫਿਰਦਾ, ਕਦੇ ਪਸ਼ੂਆਂ 'ਚ ਲਈ ਫਿਰਦਾ, ਕਦੇ ਕਹਿੰਦਾ ਸਾਗ ਧਰ, ਕਦੇ ਕਹਿੰਦਾ ਉਹ ਧਰ, ਕਦੇ ਕਹਿੰਦਾ ਆਹ ਕਰ। ਇਹ ਪਤਾ ਨਹੀਂ ਕੀ ਚਾਹੁੰਦਾ ਉਹਦੇ ਤੋਂ।
ਇਹਦਾ ਤਾਂ ਬਾਬੇ ਵਿਆਹ ਤੋਂ ਬਾਅਦ ਜਮਾਂ ਹੀ ਹਿੱਲ ਗਿਆ। ਰੋਜ਼ ਵਲੌਗ ਸਿਰਫ ਉਹਦੇ 'ਚ ਸਾਹਮਣੇ ਉਹਦੇ ਐ ਚੂੜੇ ਵਾਲੇ ਹੱਥ ਹੁੰਦੇ ਇਕੱਲੇ, ਹੈ ਨਾ, ਬੋਲੀ ਜਾਂਦੀ ਹੁੰਦੀ ਇੰਗਲਿਸ਼, ਇਹ ਪੰਜਾਬੀ ਬੋਲੀ ਜਾਂਦਾ। ਚਲੋ ਜੀ, ਅੱਜ ਜੀ ਪਾਥੀਆਂ ਪਤਾਉਂਦੇ। ਇੱਕ ਜਿਹੜਾ ਇਹਨਾਂ ਦਾ ਕੈਮਰਾਮੈਨ ਆ, ਸ਼ਰਤ ਲਾ ਲਓ ਜਿੱਦਣ ਇਹਨਾਂ ਦਾ ਕੁਛ ਉੱਚਾ ਨੀਵਾਂ ਤਲਾਕ ਸ਼ਲਾਕ ਕੋਈ ਗੜਬੜ ਸ਼ੜਬੜ ਹੋਈ, ਇਹਨਾਂ ਦੇ ਕੈਮਰਾਮੈਨ ਕਰਕੇ ਹੋਣੀ ਹੈ। ਇਹ ਕੀ ਕਰਦਾ, ਪੰਪ ਦੇ ਦਿੰਦਾ ਇਹਨੂੰ ਗੋਪੀ ਨੂੰ, ਗੋਪੀ ਚੱਲ ਵੇਖਿਆ ਗੋਪੀ ਪਾਥੀਆਂ ਪਤਾਉਂਦਾ, ਵੇਖਿਆ ਗੋਪੀ ਨੇ ਉਹ ਕਹਿੰਦੇ ਕਿ ਬਾਹਰਲੀ ਆਖੇ ਪੱਠੇ ਵੱਢਣ ਲਾਤੀ, ਗੋਪੀ ਨੇ ਐਂ ਕਰਦਾ। ਗੋਪੀ ਜਿੱਦਣ ਤੇਰਾ ਤਲਾਕ ਹੋਇਆ ਨਾ, ਆਹ ਬੰਦਾ ਤੇਰੇ 'ਚ ਉਹ ਹੋਊਗਾ ਇਨਵੋਲਵ, ਹਿੱਸੇਦਾਰ, ਸਾਰਾ ਕੁਛ ਇਹਦੇ ਹੱਥੋਂ ਹੋਣਾ ਜਿੱਦਣ ਹੋਇਆ। ਮੰਨ ਲੈ ਮੇਰੀ ਗੱਲ, ਕੂਲ ਡਾਊਨ ਹੋਇਆ ਸਹਿਜ ਮਤੇ ਚੱਲ ਕੋਈ ਨਹੀਂ, ਤੇਰੀ ਆ, ਤੇਰੀ ਆ, ਤੇਰੇ ਕੋਲ ਹੀ ਰਹਿਣੀ ਆ। ਅਤੇ ਤੂੰ ਆਹ ਲੱਛਣ ਕਰ ਕਰਕੇ ਜਨਾਨੀ ਵੀ ਗਵਾ ਲੈਣੀ ਆ। ਥੋੜ੍ਹਾ ਟਾਈਮ ਆ, ਮੇਰੇ ਨਾਲ ਸ਼ਰਤ ਲਾ ਲਓ, ਇਹਨਾਂ ਦਾ ਵੀ ਜੱਬ ਪਿਆ ਲੈ। ਸੋਸ਼ਲ ਮੀਡੀਆ ਬਹੁਤ ਕੁੱਤੀ ਚੀਜ਼ ਆ, ਬੰਦੇ ਨੂੰ ਹਾਈਲਾਈਟ ਵੀ ਦਿਨਾਂ 'ਚ ਕਰ ਦਿੰਦੀ ਆ ਅਤੇ ਐਂ ਨੂੰ ਵੀ ਦਿਨਾਂ 'ਚ ਲਿਆਉਂਦੀ ਆ। ਗੁਰਦਾਸ ਮਾਨ ਸਾਰੀ ਜ਼ਿੰਦਗੀ ਮਰ ਗਿਆ ਪੰਜਾਬੀ ਗਾਣੇ ਗਾਉਂਦਾ, ਇੱਕ ਉਹਦੀ ਉਹ ਬੱਤੀ ਵਾਲੀ ਗੱਲ ਨੇ ਜਮਾਂ ਉਹਦਾ ਅਗਲਾ ਕਰੀਅਰ ਫੇਲ ਕਰਤਾ। ये बहुत गंदी शय है, इससे बचो गोपी भैया, गोपी भैया आपको कह रहा हूँ, इससे बचो।
ਖਿਲਾ ਦੇ। ਜਿੱਦਣ ਬਾਬਾ ਸੁੱਖ ਰੱਖੇ ਨਾ, ਮੈਂ ਆ ਗਿਆ ਉੱਥੇ, ਉੱਥੇ ਇੱਕ ਇਦਾਂ ਦੀ ਤਾਰ ਪਿੱਛੇ ਹੋਊਗੀ, ਤਾਰ ਦੇ ਉੱਤੇ ਆਹ ਚੀਜ਼ ਸਾਰੀ ਜਾਣੀ ਆ। ਹਾਂਜੀ।
ਗੋਪੀ ਇੱਕ ਹਰ ਗੱਲ ਤੇ ਪੱਦ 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 ਹੀ ਇਹਨਾਂ ਨੇ ਤਾਂ ਐਂ ਬਣਾ ਦਿੱਤਾ ਜਿਵੇਂ ਆਕਸੀਜਨ ਹੁੰਦੀ ਹੈ, ਵੀ ਜਦੋਂ ਇਹ ਆਊਗਾ ਤੇ ਆਕਸੀਜਨ ਆਉਣੀ, ਨਹੀਂ ਤਾਂ ਖਤਮ। ਪੱਦ ਹਰ ਗੱਲ ਤੇ ਪੱਦ, ਉਸੇ ਉੱਤੇ ਵੱਧ ਜੋ ਹੋਏ ਉਹ ਜਿਹਨਾਂ ਨੂੰ ਲੋਕ ਵੇਂਹਦੇ ਆ, ਕੀ ਤੁਸੀਂ ਪੱਦ ਪੁਸੀਆਂ ਵੇਖਣ ਜਾਂਦੇ ਇਹਦੇ ਚੈਨਲ ਤੇ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਪਹਿਲਾਂ ਠੀਕ ਸੀ, ਬਹੁਤ ਵਧੀਆ ਸੀਗਾ, ਗੁੱਡ ਸੀਗਾ, ਪਰ ਹੁਣ ਆਹ ਜਦੋਂ ਵਿਆਹ ਹੋਇਆ ਉਹਦੀ ਚਵਲਾਂ ਮਾਰਨ ਲੱਗ। ਉਹ ਇੱਕ ਨੇ ਉਹ ਪੋਡਕਾਸਟ ਕੀਤਾ ਜਿਹੜਾ ਰੇਡੀਓ ਵਾਲਾ ਹੁੰਦਾ, ਕਹਿੰਦਾ ਇੱਕ ਪ੍ਰਵਾਸੀ ਦਾ ਵਿਆਹ ਹੋਇਆ ਪਰ ਨਾ ਉਹਦੇ ਬੰਨਿਆ, ਤੇ ਲੋਕ ਪਤਾ ਨਹੀਂ ਕਿਉਂ ਪਾਗਲ ਆ, ਉਹਦੀਆਂ ਰੀਲਾਂ ਪਾਈ ਜਾਂਦੇ ਆ, ਉਹਦੀਆਂ ਸ਼ਾਰਟ ਪਾਈ ਜਾਂਦੇ ਆ। ਉਹ ਇਹਨੂੰ ਭਈਆ ਸਮਝੀ ਖੜ੍ਹਾ, ਲੱਛਣ ਵੀ ਤੇ ਬਈਆਂ ਵਾਲੇ ਆ। ਅਤੇ ਥੋੜ੍ਹਾ ਟਾਈਮ ਹੀ ਆ, ਹੱਥ ਹੋਏ ਲੈ ਐਂ ਕਰਕੇ ਖੜ੍ਹੇ, ਗੋਪੀ ਹੱਥ ਐਂ ਮੂੰਹ ਐਂ ਹੋਊਗਾ ਅਤੇ ਹੱਥ ਐਂ ਹੋਣਗੇ। ਵਿਊ ਦੇ ਚੱਕਰਾਂ 'ਚ ਇਹ ਕੀ ਕੁਛ। ਸਾਡੇ ਵਿਆਹ ਸੀਗਾ ਅਤੇ ਮੈਨੂੰ ਦੋ ਚਾਰ ਜਣਿਆਂ ਨੇ ਕਿਹਾ ਵੀ ਹੈ ਨਾ ਵੀ ਤੂੰ ਵੀਡੀਓ ਬਣਾਉਣ ਲੱਗ ਗਿਆ। ਮੈਂ ਕਿਹਾ ਵੀ ਹਾਂਜੀ, ਮੈਂ ਨਹੀਂ ਮੈਂ ਹਾਂਜੀ ਹਾਂਜੀ ਵਲੋਗ, ਉਹ ਚੱਲ ਵੀਡੀਓ ਨੂੰ ਵਲੋਗ ਕਹਿੰਦੇ। ਮੈਂ ਕਿਹਾ ਵੀ ਹਾਂਜੀ ਮੈਂ ਵੀਡੀਓ ਪਾਉਂਦਾ ਹੈ ਨਾ, ਮੈਨੂੰ ਸ਼ਰਮ ਆਵੇ, ਨਾਲੇ ਮੈਂ ਸਿਰਫ ਕੋਈ ਨੈਚੁਰਲ ਨੋਰਮਲ ਗੱਲਾਂ ਕਰਦਾ। ਇਹ ਯਾਰ ਪੱਦ ਪੂਸੀਆਂ ਐਂ ਕਰੀ ਜਾਂਦੇ, ਇਹ ਕਿਵੇਂ ਲੋਕਾਂ ਨੂੰ ਉਹ ਕਰਦੇ ਹੋਣਗੇ? ਪਰ ਇਹ ਲੋਕ ਵੀ ਇਹ ਚੀਜ਼ ਪਸੰਦ ਕਰਦੇ ਆ ਅਤੇ ਬੇਸ਼ਰਮ ਹੋਏ ਪਏ ਬਈ ਇਹ। ਬੇਸ਼ਰਮੀ ਦੀ ਇਹਨਾਂ ਦੀ ਲਿਮਟ ਜਿਹੜੀ ਐਂ ਹੋ ਗਈ। ਉਹ ਤੋਂ ਬਾਅਦ ਇਹਨਾਂ ਦੇ ਤਲਾਕ ਹੁੰਦੇ ਆ, ਫਿਰ ਇਹ ਕਹਿੰਦੇ ਆ ਵੀ ਸਾਡਾ ਤਾਂ ਫਿਊਚਰ ਖਰਾਬ ਹੋ ਗਿਆ, ਹਾਏ ਹਾਏ। ਚਲੋ ਇਹ ਵੀਡੀਓ ਕਰਦੇ ਸਮਾਪਤ ਅਤੇ ਮੈਨੂੰ ਦਿਓ ਇਜਾਜ਼ਤ ਅਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਅਤੇ ਬੈਲ ਆਈਕਨ ਜਿਹਾ ਵੀ ਨੱਪ ਦਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਵੀਡੀਓ ਅੱਜ ਆ ਗਈ, ਅੱਜ ਨਹੀਂ ਆਈ। ਅਤੇ ਬਹੁਤ ਬਹੁਤ ਮਿਹਰਬਾਨੀ ਦੇਖਣਾ ਅਤੇ ਜਿਨ੍ਹਾਂ ਨੇ ਦੇਖਿਆ ਦਿਲੋਂ।